ਨਾਲ ਦੇ ਸਾਥੀ ਦੇ ਗੋਲੀਆਂ ਲੱਗ ਗਈਆਂ ਸੀ ਤੇ ਉਸ ਦੇ ਭਾਵ ਦੇ ਵਿੱਚ ਆ ਕੇ ਉਹਨਾਂ ਨੇ ਕੁਝ ਅਪਸ਼ਬਦ ਸੀ ਜਿਹੜੇ ਉਹ ਬੋਲ ਦਿੱਤੇ ਗਏ ਸੀਗੇ, ਪਰ ਉਹਨਾਂ ਦੀ ਕੋਈ ਅਜਿਹੀ ਗਲਤੀ ਨਹੀਂ ਸੀਗੀ ਕਿ ਜਿਹੜੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਜਾਂ ਫਿਰ ਕੋਈ ਤਨਖਾਹ ਲਾਈ ਜਾਂਦੀ। ਉਹਨਾਂ ਨੂੰ ਸਿਰਫ ਮਾਫੀ ਮੰਗਣ ਲਈ ਕਿਹਾ ਗਿਆ ਤੇ ਉਹਨਾਂ ਨੂੰ ਪੰਜ ਪਿਆਰੇ ਸਾਹਿਬਾਨਾਂ ਦੇ ਹਜ਼ੂਰੀ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਉੱਥੇ ਅਰਦਾਸ ਕਰਵਾਉਣ ਦੇ ਲਈ ਕਿਹਾ ਗਿਆ ਤੇ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜੀ ਪ੍ਰਚਾਰ ਤੇ ਤੁਹਾਡੇ ਰੋਕ ਲਗਾਈ ਗਈ ਹੋਈ ਸੀ ਧਾਰਮਿਕ ਪ੍ਰਚਾਰ ਤੇ, ਵੀ ਉਹ ਤੁਹਾਡੀ ਰੋਕ ਹੈ ਜਿਹੜੀ ਅੱਜ ਤੋਂ ਹਟਾਈ ਜਾਂਦੀ ਹੈ। ਉਹ ਹਟਾਈ ਵੀ ਇਸ ਕਾਰਨਾਂ ਕਰਕੇ ਜਾਂਦੀ ਸੀ ਕਿਉਂਕਿ ਜਿਹੜੇ ਕਿ ਸਾਡੇ ਦੇਖਣ ਨੂੰ ਆਮ ਹੀ ਲੱਗ ਰਿਹਾ ਸੀ ਕਿ ਸਾਡੇ ਲੋਕ ਨੇ, ਜਿਹੜਾ ਸਾਡਾ ਪੰਜਾਬ ਹੈ, ਧਰਮ ਪਰਿਵਰਤਨ ਬਹੁਤ ਕਰਨ ਲੱਗ ਗਿਆ ਸੀ, ਜਿਵੇਂ ਕਿ ਈਸਾਈ ਧਰਮ ਦੇ ਵਿੱਚ ਲੋਕ ਜਾਣ ਲੱਗ ਗਏ ਸੀ ਜਾਂ ਫਿਰ ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ, ਹਿੰਦੂ ਦੇ ਵਿੱਚ ਪਰਿਵਰਤਨ ਹੋਣ ਲੱਗ ਗਏ ਸੀ। ਉੱਥੇ ਹੀ ਉਹਨਾਂ ਕਿਹਾ ਕਿ ਸਾਡੇ ਲੋਕਾਂ ਨੂੰ ਧਰਮ ਦੇ ਵਿੱਚ ਜੋੜਨ ਦੇ ਲਈ ਪ੍ਰਚਾਰ ਦੀ ਲੋੜ ਹੈ, ਜੋ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਬਹੁਤ ਹੀ ਵਧੀਆ ਪ੍ਰਚਾਰ ਕਰਕੇ ਪਹਿਲਾਂ ਲੱਖਾਂ ਲੋਕਾਂ ਨੂੰ ਜੋ ਸੀ ਗੁਰੂ ਲੜ ਲਾਇਆ ਸੀ, ਉਹਨਾਂ ਨੂੰ ਅੰਮ੍ਰਿਤ ਛਕਾਇਆ ਸੀਗਾ ਤੇ ਉਹਨਾਂ ਦੇ ਪ੍ਰਚਾਰ ਤੇ ਜਦੋਂ ਕੁਛ ਕੁ ਰਾਜਨੀਤੀਆਂ ਵੀ ਖੇਡੀਆਂ ਗਈਆਂ ਤੇ ਉਹਨਾਂ ਦੇ ਪ੍ਰਚਾਰ ਦੇ ਉੱਪਰ ਰੋਕ ਲਗਾਈ ਗਈ ਸੀ। ਸੋ ਇਸ ਦੇ ਉਹ ਨਾਲ ਹੀ ਆਪਾਂ ਅੱਜ ਗੱਲਬਾਤ ਕਰਾਂਗੇ ਸਾਡੇ ਸੀਨੀਅਰ ਪੱਤਰਕਾਰ ਮਾਨਸਾ ਤੋਂ ਰਜਿੰਦਰ ਜੀ। ਸਤਿ ਸ਼੍ਰੀ ਅਕਾਲ ਰਜਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਰਣਜੀਤ ਸਿੰਘ ਢੱਡਰੀਆਂ ਵਾਲੇ ਤੋਂ ਰੋਕ ਹਟਾ ਦਿੱਤੀ ਗਈ ਹੈ ਜੀ ਪ੍ਰਚਾਰ ਦੀ, ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣਾ ਤਾਂ ਇਹ ਹੈ ਜੀ, ਜਿਹੜਾ ਹੋਇਆ ਬਹੁਤ ਵਧੀਆ ਹੋਇਆ। ਇਹ ਇਹਨਾਂ ਦਾ ਕਾਫੀ ਦੇਰ ਤੋਂ ਜਿਹੜਾ ਇਹ ਚੱਲ ਰਿਹਾ ਸੀਗਾ, ਕਿਉਂ ਕਿ ਦਮਦਮੀ ਟਕਸਾਲ ਨਾਲ ਇਹਦੇ ਮਤਭੇਦ ਚੱਲ ਰਹੇ ਸੀਗੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ, ਜਿਹੜਾ ਮਤਲਬ ਹਾਂ ਹਾਂ ਹਰਨਾਮ ਸਿੰਘ ਧੁੰਮਾ ਜੀ ਦੇ ਨਾਲ, ਮਤਲਬ ਇਸ ਕਰਕੇ ਇਹਨਾਂ ਦਾ ਕਾਫੀ ਹੈ ਜਿਹੜਾ ਵਾਦ ਵਿਵਾਦ ਗੋਲੀਬਾਰੀ ਤੱਕ ਵੀ ਪਹੁੰਚਿਆ ਹੋਇਆ ਸੀਗਾ।
ਜੀ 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 ਹਰਨਾਮ ਸਿੰਘ ਜੀ ਦੇ ਨਾਲ। ਹੂੰ ਜੀ ਜੀ।
ਮਤਲਬ ਉਹ ਚੀਜ਼ ਨੂੰ ਠੱਲ ਪਊਗੀ। ਤੇ ਦੂਜੀ ਗੱਲ ਇਹ ਹੈ ਜੀ, ਅਕਾਲ ਤਖਤ ਸਾਹਿਬ ਤੇ ਜਾ ਕੇ ਤਾਂ ਕੋਈ ਵੀ ਬੰਦਾ ਖਿਮਾ ਜਾਚਨਾ ਕਰ ਸਕਦਾ ਹੁੰਦਾ, ਤੇ ਉਹਨੂੰ ਉੱਥੇ ਹੱਟ ਮਤਲਬ ਇਹੀ ਹੁੰਦਾ ਵੀ ਉੱਥੋਂ ਇੱਕ ਤਾਂ ਸ਼ਾਂਤੀ ਮਿਲਦੀ ਹੈ, ਇੱਕ ਮਾਫੀ ਮਿਲਦੀ ਹੈ, ਤੇ ਉਸ ਤੋਂ ਬਾਅਦ ਬੰਦਾ ਆਪਦਾ ਜਿਹੜਾ ਟਾਈਮ ਹੈ ਉਹ ਵਧੀਆ ਲੰਘਾਉਂਦਾ।
ਹੂੰ
ਜਿਸ ਤਰ੍ਹਾਂ ਇਹ ਪ੍ਰਚਾਰਕ ਨੇ ਜਥੇਦਾਰ ਆਪਣਾ ਇਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਪ੍ਰਚਾਰ ਨੇ, ਵਧੀਆ ਪ੍ਰਚਾਰ ਕਰਨਗੇ ਤੇ ਸਿੱਖ ਧਰਮ ਦਾ ਕਾਫੀ ਇਹਨਾਂ ਨੂੰ ਗਿਆਨ ਵੀ ਹੈਗਾ।
ਜੀ
ਤੇ ਕਈ ਇਹਨਾਂ ਨੇ ਕਈ ਮਤਲਬ ਗੱਲਾਂ ਜਿਹੜੀਆਂ ਪਹਿਲਾਂ ਕਹੀਆਂ ਸੀ, ਉਹਨਾਂ ਦੀ ਸ਼ਬਦਾਵਲੀ ਦੀ ਇਹਨੇ ਮਾਫੀ ਮੰਗ ਲਈ।
ਜੀ ਹੂੰ
ਮਤਲਬ ਗੱਲਾਂ ਇਹ ਕਾਫੀ ਬੰਦਾ ਐਜੂਕੇਟਡ ਹੈਗਾ, ਇਹ ਕੈਚ ਕਰਦਾ ਹੈ ਗੱਲ। ਕਈ ਗੱਲਾਂ ਮਤਲਬ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ ਵੀ ਜਿਨ੍ਹਾਂ ਦਾ ਕੋਈ ਉਲਟ ਮਤਲਬ ਕੱਢਿਆ ਜਾਂਦਾ, ਇਸ ਕਰਕੇ ਮਤਲਬ ਉਹ ਇਹਦੀਆਂ ਗੱਲਾਂ ਦਾ ਕੋਈ ਉਲਟ ਮਤਲਬ ਕੱਢਿਆ ਗਿਆ, ਇਸ ਕਰਕੇ ਇਹਨੂੰ ਮਤਲਬ ਸਾਈਡ ਤੇ ਕੀਤਾ ਗਿਆ।
ਜੀ ਜੀ
ਇਹਦੇ ਜਿਹੜੇ ਦੀਵਾਨ ਧਰਮ ਪ੍ਰਚਾਰ ਕਰਦਾ ਸੀ ਉਹ ਤੇ ਪਾਬੰਦੀ ਲਾਤੀ ਸੀ। ਅੱਜ ਜਥੇਦਾਰ ਅਕਾਲ ਤਖਤ
ਜੀ ਰਜਿੰਦਰ ਜੀ, ਮਾਫ ਕਰਨਾ ਤੁਹਾਡੀ ਗੱਲ ਵਿੱਚ ਹੈ, ਜੇਕਰ ਗੱਲ ਕੀਤੀ ਜਾਵੇ ਅਕਾਲ ਤਖਤ ਦੀ, ਅਕਾਲ ਤਖਤ ਸਭ ਦਾ ਸਾਂਝਾ ਹੈ ਤੇ ਗੁਰੂ ਘਰ ਦੇ ਵਿੱਚ ਕੋਈ ਕਿਸੇ ਨੂੰ ਆਉਣ ਜਾਣ ਤੋਂ ਰੋਕ ਨਹੀਂ ਲਗਾ ਸਕਦਾ।
ਰੋ ਦੇਖੋ
ਤੇ ਇਹਨਾਂ ਨੇ ਪਿੱਛੇ ਜੇ ਜਦੋਂ ਕੁਝ ਸਾਡੇ ਸਿੰਘ ਸਾਹਿਬਾਨਾਂ ਵੱਲੋਂ ਹੁਕਮ ਜਾਰੀ ਕੀਤੇ ਗਏ ਸੀ ਕਿ ਅੰਮ੍ਰਿਤਸਰ ਦੇ ਵਿੱਚ ਮੱਥਾ ਟੇਕਣ ਦੇ ਲਈ ਵੀ ਨਹੀਂ ਢੱਡਰੀਆਂ ਵਾਲੇ ਜਾ ਸਕਦੇ।
ਦੇਖੋ ਜੀ, ਫਿਰ ਜਦੋਂ ਅਕਾਲ ਤਖਤ ਸੁਪਰੀਮ ਹੈ, ਉੱਥੋਂ ਜਿਹੜਾ ਵੀ ਹੁਕਮ ਹੋ ਜਾਂਦਾ ਉਹਨੂੰ ਹਰ ਇੱਕ ਸਿੱਖ ਨੂੰ ਮਤਲਬ ਸਿਰ ਮੱਥੇ ਕਬੂਲ ਕਰਨਾ ਪੈਂਦਾ।
ਹੂੰ
ਇਹਨਾਂ ਨੇ ਕਬੂਲ ਕੀਤਾ। ਜਿਹੜਾ ਇਹ ਧਰਮ ਪ੍ਰਚਾਰ ਕਰਦੇ ਹੁੰਦੇ, ਦੀਵਾਨ ਲਾਉਂਦੇ ਹੁੰਦੇ, ਕਾਫੀ ਸੰਗਤ ਇਕੱਠੀ ਹੁੰਦੀ, ਅਸੀਂ ਦੇਖਦੇ ਰਹੇ ਹਾਂ, ਅਸੀਂ ਵੀ ਦੇਖੇ ਆ ਕਾਫੀ ਛੋਟੇ ਜਦੋਂ ਇਹ ਅਣਦਾਰੀਏ ਹੁੰਦੇ ਸੀ, ਅਸੀਂ ਤਾਂ ਉਦੋਂ ਤੋਂ ਇਹਨੂੰ ਜਾਣਦੇ ਹਾਂ, ਸਾਡੇ ਆਉਂਦੇ ਰਹੇ ਹੈ ਪਿੰਡ ਦੇ ਵਿੱਚ, ਮਤਲਬ ਉਦੋਂ ਤੋਂ ਹੀ ਇਹ ਕਾਫੀ ਧਰਮ ਸਿੱਖ ਧਰਮ ਨਾਲ ਕਾਫੀ ਲਗਾਅ ਰੱਖਦੇ ਨੇ ਤੇ ਜਿਹੜੀਆਂ ਕਈ ਕੁਰੀਤੀਆਂ ਨੇ ਉਹ ਕੁਰੀਤੀਆਂ ਦੇ ਖਿਲਾਫ ਵੀ ਇਹ ਬੋਲਦੇ ਨੇ।
ਜੀ ਜੀ ਜੀ।
ਇਹ ਗੱਲ ਤਾਂ ਮੰਨਣੀ ਪਊਗੀ, ਚਾਹੇ ਉਸ ਗੱਲ ਨੂੰ ਕੋਈ ਉਲਟ ਉਹਦਾ ਮਤਲਬ ਕੁਝ ਕੱਢ ਲਵੇ।
ਜੀ ਹੂੰ
ਗੱਲ ਕਰ ਕਈ ਚੀਜ਼ਾਂ ਜਿਹੜੀਆਂ ਸਮਾਜ ਦੇ ਵਿੱਚ ਗਲਤ ਨੇ ਜਾਂ ਕਿਸੇ ਸ਼ਬਦ ਦਾ ਅਰਥ ਗਲਤ ਹੋਰ ਤਰੀਕੇ ਨਾਲ ਕੱਢਿਆ ਜਾਂਦਾ ਹੈ, ਇਹ ਬਿਲਕੁਲ ਸਪਸ਼ਟ ਤੇ ਸਿੱਧੀ ਭਾਸ਼ਾ ਦੇ ਵਿੱਚ ਉਹਨੂੰ ਵਰਣਿਤ ਕਰਦੇ।
ਜੀ। ਰਜਿੰਦਰ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਲੋਕ ਸੀ ਜਿਹੜੇ ਸਾਡੇ ਈਸਾਈ ਧਰਮ ਦੇ ਵੱਲ ਥੋੜਾ ਜ਼ਿਆਦਾ ਝੁਕਾਵ ਹੁੰਦਾ ਜਾ ਰਿਹਾ ਸੀ, ਉਹਨਾਂ ਦਾ ਜਿਹੜਾ ਧਰਮ ਪਰਿਵਰਤਨ ਸੀ ਉਹ ਲਗਾਤਾਰ ਦੇਖਣ ਨੂੰ ਮਿਲ ਰਿਹਾ ਸੀ, ਪਰ ਕੁਲਦੀਪ ਗੜਗੱਜ ਜੀ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ ਜੋ ਧਰਮ ਪ੍ਰਚਾਰ ਤੋਂ ਉਹਨਾਂ ਦੀ ਰੋਕ ਹਟਾ ਦਿੱਤੀ ਗਈ ਹੈ।
ਹਾਂਜੀ, ਦੇਖੋ ਜੀ, ਧਰਮ ਪ੍ਰਚਾਰ ਸਿੱਖ ਧਰਮ ਦਾ ਜਿਹੜਾ ਛੱਡ ਕੇ ਦੂਜੇ ਧਰਮਾਂ 'ਚ ਜਾਂਦੇ ਨੇ, ਇਹ ਜਿਹੜੀ ਗਲਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਕਿਉਂਕਿ ਜਿਹੜੇ ਦੂਜੇ ਧਰਮ ਵਾਲੇ ਨੇ ਉਹ ਮਤਲਬ ਇਹ ਫੈਸਿਲਿਟੀਆਂ ਦੇ ਦਿੰਦੇ ਨੇ, ਸਿੱਖਿਆ ਦੇ ਵਿੱਚ ਫੈਸਿਲਿਟੀ ਦਿੰਦੇ ਨੇ, ਧਰਮ ਦੇ ਵਿੱਚ ਫੈਸਿਲਿਟੀ ਦਿੰਦੇ ਨੇ, ਉਹ ਹੋਰ ਕਿਸੇ ਤਰੀਕੇ ਨਾਲ ਉਹਨਾਂ ਦੀ ਮਾਲੀ ਮਦਦ ਕਰ ਦਿੰਦੇ ਨੇ, ਤੇ ਇਸ ਤਰ੍ਹਾਂ ਕਰਕੇ ਫਿਰ ਲੋਕ ਲੋਭ ਲਾਲਚ ਦੇ ਵਿੱਚ ਆ ਕੇ ਧਰਮ ਪਰਿਵਰਤਨ ਕਰ ਜਾਂਦੇ ਨੇ।
ਹੂੰ ਜੀ ਜੀ।
ਹੁਣ ਕਈ ਪੀਲੀਭੀਤ ਧਰਮ ਪ੍ਰਚਾਰ ਇਹ ਕਰਦੇ ਸੀ ਧਰਮ ਪਰਿਵਰਤਨ, ਉਹ ਬੰਦੇ ਦੁਬਾਰੇ ਸਿੱਖ ਧਰਮ ਦੇ ਵਿੱਚ ਆ ਗਏ।
ਹੂੰ
ਮਤਲਬ ਜੇ ਇਹ ਸਿੱਖ ਧਰਮ ਨੂੰ ਸਹੀ ਵਧੀਆ ਤਰੀਕੇ ਨਾਲ ਪ੍ਰਚਾਰ ਕਰਨ ਤਾਂ ਇਹੀ ਜਿਹੀ ਕੋਈ ਗੱਲ ਨਹੀਂ ਹੈ ਵੀ ਸਿੱਖ ਧਰਮ ਨੂੰ ਅਗਲਾ ਛੱਡ ਕੇ ਕਿਸੇ ਹੋਰ ਪਾਸੇ ਵਗ ਜੇ। ਜਦੋਂ ਇਹਨਾਂ ਦੀਆਂ ਗਲਤੀਆਂ ਹੁੰਦੀਆਂ ਨੇ, ਮਤਲਬ ਇਹ ਤਰੀਕੇ ਗਲਤ ਕਰ ਦਿੰਦੇ ਨੇ, ਫਿਰ ਕੁਝ ਲੋਕ ਇਸ ਗੱਲ ਨੂੰ ਫੀਲ ਕਰ ਜਾਂਦੇ ਨੇ, ਜਿਹੜੇ ਫਿਰ ਉਹ ਧਰਮ ਪਰਿਵਰਤਨ ਕਰਕੇ ਦੂਸਰੇ ਧਰਮਾਂ ਦੇ ਵਿੱਚ ਸ਼ਾਮਲ ਹੋ ਜਾਂਦੇ।
ਜੀ। ਕੀ ਲੱਗਦਾ ਤੁਹਾਨੂੰ ਜਦੋਂ ਹੁਣ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਆਹ ਧਰਮ ਪ੍ਰਚਾਰ ਤੋਂ ਰੋਕ ਹਟਾ ਦਿੱਤੀ ਗਈ ਹੈ ਤੇ ਲੋਕਾਂ ਦੇ ਜਿਹੜੇ ਦੀਵਾਨਾਂ ਦੇ ਵਿੱਚ ਜਿਵੇਂ ਪਹਿਲਾਂ ਸਜਾਉਂਦੇ ਸੀ ਇਕੱਠ ਉਦਾਂ ਹੀ ਦੇਖਣ ਨੂੰ ਮਿਲੇਗਾ?
ਹਾਂਜੀ, ਇਕੱਠ ਉਵੇਂ ਜ਼ਰੂਰ ਮਿਲੂਗਾ। ਮਤਲਬ ਕਿਉਂਕਿ ਲੋਕ ਲੋਕ ਜਿਹੜੀਆਂ ਸਿੱਖ ਧਰਮ ਦੀਆਂ ਸਾਖੀਆਂ ਨੇ ਜਾਂ ਸਿੱਖ ਧਰਮ ਦਾ ਇਤਿਹਾਸ ਹੈ ਉਹ ਸੁਣਨਾ ਚਾਹੁੰਦੇ ਨੇ।
ਹੂੰ।
ਇਹ ਬੰਦਾ ਕਾਫੀ ਮਤਲਬ ਇਸ ਗੱਲ ਤੋਂ ਹੰਢਿਆ ਹੋਇਆ ਹੈ ਵੀ ਇਹ ਕਾਫੀ ਜਾਣਦਾ ਅਤੇ ਇਹਨੂੰ ਵਰਣਨ ਕਰਨ ਦਾ ਤਰੀਕਾ ਵੀ ਹੈਗਾ।
ਜੀ
ਇਸ ਕਰਕੇ ਇਹਦੀਆਂ ਜਿਹੜਾ ਇਹਦੇ ਦੀਵਾਨ ਸੁਣਦਾ ਬੰਦਾ, ਉਹ ਰੈਗੂਲਰ ਇਹਦਾ ਮਤਲਬ ਉਪਾਸਕ ਬਣ ਜਾਂਦਾ ਹੈਗਾ, ਫਿਰ ਉਹ ਸਾਰਾ ਚੱਲੀ ਜਾਂਦਾ ਇਸ ਗੱਲ ਤੇ, ਕਿਉਂਕਿ ਇੱਕ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਹੈ ਇਹਨਾਂ ਨੇ ਵੀ ਚਲਾਈ ਹੋਈ ਹੈ, ਮਤਲਬ ਇਹ ਨਸ਼ੇ ਛੁਡਾਊ ਪ੍ਰਚਾਰ ਬਹੁਤ ਕਰਦੇ ਆ, ਪਹਿਲਾਂ ਤੋਂ ਹੀ ਕਰਦੇ ਆ।
ਜੀ ਜੀ।
ਤੇ ਦੂਜੀ ਗੱਲ ਇਹ ਆ ਜਾਂਦੀ ਹੈ ਜੀ ਧਰਮ ਪ੍ਰਚਾਰ ਵਾਲੀ, ਧਰਮ ਪ੍ਰਚਾਰ ਇਹ ਖੂਬ ਕਰਦੇ ਆ।
ਹੂੰ
ਜਿਹੜੀਆਂ ਹੋਰ ਮਤਲਬ ਕੁਰੀਤੀਆਂ ਨੇ ਉਹਨਾਂ ਨੂੰ ਵੀ ਇਹ ਲੋਕਾਂ ਨੂੰ ਛੱਡਣ ਵਾਸਤੇ ਬਹੁਤ ਜ਼ਿਆਦਾ ਪ੍ਰਚਾਰ ਕਰਦੇ ਆ। ਇਹ ਤਾਂ ਠੀਕ ਹੈ ਵੀ ਕੋਈ ਕਈ ਵਾਰੀ ਕੋਈ ਚੱਕਰ ਗਲਤ ਹੋ ਜਾਂਦਾ ਬੰਦਾ, ਜੇ ਕੋਈ ਬੰਦਾ ਕੰਮ ਕਰਦਾ ਉਹ ਤੋਂ ਕੋਈ ਨਾ ਕੋਈ ਗਲਤੀ ਵੀ ਹੋ ਜਾਂਦੀ ਹੁੰਦੀ ਹੈ। ਜੇ ਇਹਨਾਂ ਤੋਂ ਕੋਈ ਮਾੜਾ ਮੋਟਾ ਉੱਧਰੋਂ ਉੱਧਰ ਹੀ ਸ਼ਬਦਾਂ ਜਾਂ ਕੋਈ ਉਲਟ ਫੇਰ ਹੋਇਆ ਤਾਂ ਗੜਗੱਜ ਸਾਹਿਬ ਨੇ ਬਹੁਤ ਵਧੀਆ ਕੀਤਾ, ਇਹਨਾਂ ਨੂੰ ਮਾਫੀ ਵਾਲੇ ਪਾਸੇ ਤੋਰਤਾ, ਤਾਂ ਕਿ ਨਾਲੇ ਤਾਂ ਹੁਣ ਸਿੱਖ ਧਰਮ ਪ੍ਰਫੁੱਲਤ ਹੋਊਗਾ, ਸਿੱਖ ਧਰਮ ਦੀਆਂ ਜਿਹੜੀਆਂ ਇਤਿਹਾਸ ਹੈ ਉਹਦਾ ਪ੍ਰਚਾਰ ਹੋਊਗਾ, ਉਹਦੇ ਬਾਰੇ ਗੁਰੂ ਸਾਹਿਬਾਂ ਬਾਰੇ ਪਤਾ ਲੱਗੂਗਾ, ਜਿਹੜੇ ਹੋਰ ਨੇ ਮਤਲਬ ਉਹਨਾਂ ਬਾਰੇ ਵੀ ਪਤਾ ਲੱਗੂਗਾ।
ਜੀ
ਇਹ ਸਾਰਾ ਪ੍ਰਚਾਰ ਕਰਨ ਜਾਣਦਾ ਬੰਦਾ, ਕਾਫੀ ਦੇਰ ਤੋਂ ਪ੍ਰਚਾਰਕ ਹੈ, ਪੱਚੀ ਸਾਲ ਤਾਂ ਮੈਨੂੰ ਦੇਖਦੇ ਨੂੰ ਹੋ ਗਈ। ਗੱਲ ਇਹ ਹੈ ਵੀ ਮਤਲਬ ਜਿਹੜੀ ਰੋਕ ਲਾਈ ਸੀ ਇਹਨੇ ਰੋਕ ਦੇ ਉੱਤੇ ਪਹਿਰਾ ਦਿੱਤਾ, ਇਹਨੇ ਕੋਈ ਧੱਕਾ ਨਹੀਂ ਕੀਤਾ। ਸ਼ਾਂਤੀ ਜਦ ਮੈਂ ਜਿਵੇਂ ਵੀ ਇਹਨੂੰ ਕੋਈ ਹੁਕਮ ਹੁੰਦਾ ਰਿਹਾ, ਇਹ ਹੁਕਮ ਦੇ ਉੱਤੇ ਫੁੱਲ ਹੀ ਚੜਾਉਂਦਾ ਰਿਹਾ। ਮਤਲਬ ਇਹਨੇ ਧੱਕੇ ਨਾਲ ਕੋਈ ਜਾਂ ਪੈਸੇ ਦੇ ਜ਼ੋਰ ਨਾਲ ਜਾਂ ਸੰਗਤ ਦੇ ਜ਼ੋਰ ਨਾਲ ਧੱਕਾ ਨਹੀਂ ਇੱਥੇ ਕੀਤਾ ਹੈ, ਕਿਤੇ ਵੀ ਇੱਕ ਦੀਵਾਨ ਨਹੀਂ ਲਾਇਆ ਇਹਨੇ। ਹੁਣ ਮਤਲਬ ਇਹਨੂੰ ਇਜਾਜ਼ਤ ਮਿਲ ਗਈ, ਹੁਣ ਦੀਵਾਨਾਂ ਦੇ ਵਿੱਚ ਲੱਖਾਂ ਦੀ ਗਿਣਤੀ 'ਚ ਇਕੱਠ ਹੋਣਗੇ ਤੇ ਸਿੱਖ ਸੰਗਤ ਹੈ ਜਿਹੜੀ ਉਹ ਬਹੁਤ ਮਤਲਬ ਖੁਸ਼ੀ ਪ੍ਰਗਟ ਕਰ ਰਹੀ ਹੈ।
ਹੂੰ ਜਦੋਂ ਇਹਨਾਂ ਧਰਮ ਪ੍ਰਚਾਰ ਤੇ ਰੋਕ ਲਗਾਈ ਗਈ ਸੀ ਤਾਂ ਸੰਗਤਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਸੰਗਤਾਂ ਪਰਮੇਸ਼ਰ ਦਵਾਰ ਵੀ ਆਉਣੀਆਂ ਸ਼ੁਰੂ ਹੋ ਗਈਆਂ ਸੀ ਤੇ ਆ ਕੇ ਇਹਨਾਂ ਨੂੰ ਮਿਲਦੀਆਂ ਵੀ ਸੀ। ਉਹਨਾਂ ਨੇ ਫਿਰ ਇੱਕ ਦਿਨ ਰੱਖਿਆ ਸੀ ਕਿ ਜਿੰਨਾ ਮੈਂ ਹੁਣ ਤੱਕ ਪ੍ਰਚਾਰ ਕੀਤਾ, ਤੁਸੀਂ ਉਹਨਾਂ ਤੋਂ ਕੀ ਸਿੱਖੇ ਹੋ ਤੇ ਉਸ ਤੋਂ ਸਿੱਖ ਕੇ ਤੁਸੀਂ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਕੀਤਾ ਹੈ। ਉਸ ਤੋਂ ਬਾਅਦ ਉਹਨਾਂ ਨੇ ਇਹ ਉਹ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਮੇਰੇ ਨਾਲ ਆ ਕੇ ਇਸ ਬਾਰੇ ਰਾਏ ਮਸ਼ਵਰਾ ਕਰਿਓ।
ਹਾਂਜੀ ਇਹ
ਤੇ ਇੱਕ ਚੀਜ਼ ਹੁੰਦੀ ਸੀ ਵੀ ਜੇ ਕਿਸੇ ਨੇ ਮਨ 'ਚ ਕੋਈ ਸ਼ੰਕਾ ਪੈਦਾ ਹੁੰਦੀ ਸੀ ਤੇ ਰਣਜੀਤ ਸਿੰਘ ਨੇ ਉਹ ਵੀ ਇੱਕ ਦਿਨ ਰੱਖਿਆ ਸੀ ਢੱਡਰੀਆਂ ਵਾਲਿਆਂ ਨੇ, ਤੇ ਉਹਨਾਂ ਨਾਲ ਜਾ ਕੇ ਉਸ ਟੌਪਿਕ ਤੇ ਡਿਸਕਸ਼ਨ ਕਰਦੇ ਸੀ। ਇੱਕ ਪਿੰਡ ਦੇ ਵੱਲੋਂ ਜੱਥਾ ਜਾਂਦਾ ਸੀ।
ਹਾਂਜੀ ਇਹ ਡਿਸਕਸ਼ਨ ਤਾਂ ਨਾ ਜੀ, ਇੱਕ ਵਾਰੀ ਇਹਨਾਂ ਨੇ ਇੱਕ ਬਲਕੌਰ ਸਿੰਘ ਗਿੱਲ ਨੇ, ਲੁਧਿਆਣੇ ਰਹਿੰਦੇ ਨੇ, ਉਹਨਾਂ ਹਰਿਆਣੇ ਦੇ ਨੇ ਉਹ, ਮਤਲਬ ਕਾਫੀ ਉਹ ਬੰਦੇ ਪੜ੍ਹੇ ਲਿਖੇ ਨੇ, ਉਹਨਾਂ ਨਾਲ ਵੀ ਇਹ ਸੰਵਾਦ ਕਰਦੇ ਰਹੇ ਨੇ, ਉਹਨਾਂ ਤੋਂ ਵੀ ਕੁਝ ਗਿਆਨ ਦੀਆਂ ਗੱਲਾਂ ਸਿੱਖਦੇ ਨੇ, ਮਤਲਬ ਨਿੱਜੀ ਤਜਰਬੇ ਨੇ ਜਿਹੜੇ ਉਹ ਉਹ ਸਾਂਝੇ ਕਰਕੇ ਲੋਕਾਂ ਦੇ ਵਿੱਚ ਮਤਲਬ ਉਹਨਾਂ ਦਾ ਪ੍ਰਚਾਰ ਕਰਦੇ ਸੀਗੇ ਤੇ ਜਿਹੜੇ ਲੋਕ ਉਹਨਾਂ ਗੱਲਾਂ ਨੂੰ ਕਾਫੀ ਫਾਲੋ ਵੀ ਕਰਦੇ ਸੀਗੇ।
ਜੀ ਜੀ
ਇਸ ਕਰਕੇ ਇਹਨਾਂ ਦੀ ਜਿਹੜੀ ਇਮੇਜ ਹੈ ਇੱਕ ਬਹੁਤ ਵਧੀਆ ਪ੍ਰਚਾਰਕ ਸਿੱਖ ਦੀ ਬਣੀ ਹੋਈ ਹੈ, ਜਿਹੜੀ ਮਤਲਬ ਵਿੱਚ ਇਹ ਗੈਪ ਜਿਹਾ ਪੈ ਗਿਆ ਸੀਗਾ, ਹੁਣ ਇਹ ਗੈਪ ਨੂੰ ਮਤਲਬ ਬੜਾ ਤਨਦੇਹੀ ਨਾਲ, ਜ਼ੋਰ ਨਾਲ ਤੇ ਪੂਰਾ ਮਤਲਬ ਇਕੱਠ ਕਰਕੇ ਪੂਰਾ ਪ੍ਰਚਾਰ ਕਰਕੇ ਸਿੱਖੀ ਦਾ ਪ੍ਰਚਾਰ ਕਰਨਗੇ। ਬਹੁਤ ਹੀ ਵਧੀਆ ਗੱਲ ਹੈ।
ਜੀ। ਰਜਿੰਦਰ ਜੀ, ਤੁਹਾਨੂੰ ਕੀ ਲੱਗਦਾ ਕਿ ਜਿੱਥੇ ਸ- punjab ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਛੇੜਿਆ ਹੋਇਆ ਹੈ ਤੇ ਸੰਤ ਰਣਜੀਤ ਸਿੰਘ ਜੀ ਅ, ਜਦੋਂ ਇਹ ਆਪਣਾ ਯੋਗਦਾਨ ਪਾਉਣਗੇ ਉਹਦੇ ਵਿੱਚ, ਅ, ਸੰਗਤਾਂ ਨੂੰ ਆਪਣੇ ਨਾਲ ਜੋੜਨਗੇ ਦੁਬਾਰਾ ਤੇ ਨਸ਼ਿਆਂ ਨੂੰ ਠੱਲ ਪੈ ਸਕਦੀ ਹੈ।
ਦੇਖੋ ਜੀ, ਜਿਹੜੇ ਨਸ਼ਿਆਂ ਨੂੰ ਠੱਲ ਤਾਂ ਇੰਨਾ ਜਲਦੀ ਵਾਲਾ ਮਸਲਾ ਨਹੀਂ, ਇਹ ਤਾਂ ਇੰਟਰਨੈਸ਼ਨਲ ਕ੍ਰਾਈਸਿਸ ਹੈ। ਇਹ ਕੋਈ ਇਕੱਲਾ punjab 'ਚ ਜਾਂ ਹਰਿਆਣੇ 'ਚ, ਹਰਿਆਣੇ 'ਚ ਆਪਣੇ ਤੋਂ ਵੀ ਜ਼ਿਆਦੇ ਹੈ, ਯੂਪੀ 'ਚ ਆਪਾਂ ਤੋਂ ਵੀ ਜ਼ਿਆਦੇ ਹੈ, ਹਿਮਾਚਲ, ਈਵਨ ਹਿਮਾਚਲ 'ਚ ਹੈ।
ਹੂੰ ਹੂੰ
ਹਿਮਾਚਲ ਦਾ ਨਸ਼ਾ ਦੁਨੀਆ ਦੇ ਵਿੱਚ ਮਸ਼ਹੂਰ ਹੈ।
ਹੂੰ
ਇੱਕ ਪਿੰਡ ਹੈਗਾ ਉੱਥੇ, ਮੈਂ ਉਹ ਪਿੰਡ ਦਾ ਵੀ ਮੇਰੇ ਨਾਂ ਯਾਦ ਹੈ, ਉਹ ਕਿਹੜੇ ਜ਼ਿਲ੍ਹੇ, ਕੁੱਲੂ ਜ਼ਿਲ੍ਹੇ 'ਚ ਹੈ, ਉਹ ਵੀ ਮੇਰੇ ਯਾਦ ਹੈ। ਗੱਲ ਕਰ ਵੀ punjab ਦੇ ਸਾਡੇ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਲੀਡਰ ਸੀ, ਉਹ ਆਪਣੀ ਕੁਰਸੀ ਨਾਲ ਚਿਪਕੇ ਰਹਿਣ ਵਾਸਤੇ ਉਹਨਾਂ ਨੇ ਨਸ਼ੇ ਦੇ ਨਾਂ ਦੇ ਉੱਤੇ punjab ਨੂੰ ਇੰਨਾ ਜ਼ਿਆਦਾ ਬਦਨਾਮ ਕਰਤਾ ਵੀ ਲੋਕ ਮਤਲਬ ਆਪਣੇ ਬੱਚਿਆਂ ਨੂੰ ਬਾਹਰ ਸੈਟਲ ਕਰਨ ਤੇ ਲੱਗੇ, ਜਿੱਥੇ ਮਤਲਬ ਕਈ ਨਸ਼ਿਆਂ ਦਾ ਜਾਂਦੇ ਆ। ਦਸ ਸਾਲਾਂ ਦੇ ਵਿੱਚ ਦਸ ਲੱਖ ਨੌਜਵਾਨ ਹੈ ਜਿਹੜਾ ਉਹ punjab ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਮਿਹਨਤ ਕੰਮ ਕਰਨ ਲੱਗ ਗਿਆ। ਤੇ ਫਿਰ punjab ਦੇ ਵਿੱਚ ਤਾਂ ਆਬਾਦੀ ਘਟਣੀ ਹੈ ਜੀ। ਨੌਜਵਾਨਾਂ ਦੀ ਗਿਣਤੀ ਇਸ ਕਰਕੇ ਘਟੀ ਹੈ, ਨੌਜਵਾਨਾਂ ਦੀ ਗਿਣਤੀ ਨਸ਼ੇ ਨਾਲ ਨਹੀਂ ਘਟੀ। ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੇ ਆ, ਮਤਲਬ ਆਪਣੇ ਕੋਲ ਤਾਂ ਡੈਥਾਂ ਦੇ ਪ੍ਰੂਫ ਵੀ ਨੇ ਵੀ ਕਿੰਨੀਆਂ ਡੈਥਾਂ ਹੋਈਆਂ ਨੇ, ਚੌਵੀ ਚ ਕਿੰਨੀਆਂ ਹੋਈਆਂ, ਤੇਈ ਚ ਕਿੰਨੀਆਂ ਹੋਈਆਂ, ਬਾਈ ਚ ਕਿੰਨੀਆਂ ਹੋਈਆਂ ਔਰ ਰੋਜ਼ਾਨਾ ਕਿੰਨੀ ਕਿਸ ਤਰ੍ਹਾਂ ਹੁੰਦੀਆਂ ਨੇ, ਸਾਰਾ ਕੁਝ ਆਪਣੇ ਕੋਲ ਡਾਟਾ ਹੈਗਾ। ਗੱਲ ਕਰ ਵੀ ਮਤਲਬ ਇਸ ਗੱਲ ਨੂੰ ਇੱਕ ਸਿਆਸੀ ਸਿਆਸੀ ਮੁੱਦਾ ਬਣਾ ਕੇ ਸਰਕਾਰਾਂ ਨੇ, ਪਹਿਲਾਂ ਦੋ ਸਰਕਾਰਾਂ ਤੁਰ ਗਈਆਂ, ਤੀਜੀ ਸਰਕਾਰ ਇਸ ਗੱਲ ਦੇ ਨਾਲ ਸੰਘਰਸ਼ੀਲ ਹੈ। ਮਤਲਬ ਜਿਹੜੇ ਆਉਣ ਵਾਲਾ ਸਮਾਂ ਹੈ ਉਹ ਕੋਈ ਹੋਰ ਮੁੱਦਿਆਂ ਦੇ ਉੱਤੇ ਸਰਕਾਰ ਬਣੂਗੀ, ਇਹ ਨਸ਼ਿਆਂ ਦੇ ਨਾਂ ਦੇ ਉੱਤੇ ਸਰਕਾਰ ਨਹੀਂ ਬਣਦੀ।
ਜੀ। ਅ ਰਜਿੰਦਰ ਜੀ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਜਦੋਂ ਕਿ ਇਹਨਾਂ ਦਾ ਦਮਦਮੀ ਟਕਸਾਲ ਵਾਲੇ ਹਰਨਾਮ ਸਿੰਘ ਜੀ ਦੇ ਨਾਲ ਜਦੋਂ ਇਹਨਾਂ ਨੇ, ਹਾਂਜੀ, ਉਹਨਾਂ ਉੱਤੇ ਅਟੈਕ ਕਰਵਾਇਆ ਸੀਗਾ, ਹਾਲਾਂਕਿ ਉਹ ਵੀ ਧਰਮ ਪ੍ਰਚਾਰਕ ਦੇ ਉੱਤੇ ਹੀ ਖੜੇ ਨੇ, ਉਸੇ ਥ- ਸੰਸਥਾ ਦੇ ਵਿੱਚੋਂ ਨੇ, ਉਹ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਨੇ।
ਹਾਂਜੀ, ਹਰਨਾਮ ਸਿੰਘ ਧੁੰਮਾ।
ਸੰਸਥਾ ਸਾਡੀ ਇੱਕ ਹੈ, ਪ੍ਰਚਾਰ ਦੋਨਾਂ ਦਾ ਗੁਰੂ ਦਾ ਦੇ ਨਾਲ ਜੋੜਨ ਦਾ ਹੈ, ਪਰ ਇਹਦੇ ਵਿੱਚ ਈਰਖਾ ਇਹੋ ਜਿਹਾ ਕੀ ਆ ਗਿਆ ਵੀ ਤੁਸੀਂ ਇੱਕ ਦੂਸਰੇ ਨੂੰ ਮਾਰਨ ਤੇ ਤੁਲ ਜਾਂਦੇ ਹੋ?
ਦੇਖੋ ਜੀ, ਉਹ ਫਿਰ ਇਹਨਾਂ ਦਾ ਆਪਸੀ ਜਿਹੜਾ ਹੁੰਦਾ ਨਾ ਈਗੋ, ਜਿਹੜੀ ਆਪਾਂ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਵੀ ਈਗੋ ਦਾ ਤਿਆਗ ਕਰੋ।
ਹੂੰ
ਗੱਲ ਕਰ ਇਹਨਾਂ ਦੇ ਵਿੱਚ ਜਿਹੜੇ ਇਹ ਪ੍ਰਚਾਰਕ ਲੋਕ ਹੁੰਦੇ ਨੇ, ਇਹਨਾਂ ਦੇ ਵਿੱਚ ਇੰਨੀ ਜ਼ਿਆਦਾ ਈਗੋ ਹੋ ਜਾਂਦੀ ਹੈ, ਇਹ ਤਾਂ ਚੱਪਲਾਂ ਬੂਟਾਂ ਨੂੰ ਦੇਖ ਕੇ ਵੀ ਈਗੋ ਕਰਨ ਲੱਗ ਜਾਂਦੇ ਨੇ। ਇਸ ਕਰਕੇ ਇਹ ਇਹਨਾਂ ਦਾ ਜਿਹੜਾ ਆਪਸੀ ਰਫੜ ਵੱਧ ਗਿਆ। ਹੋਰ ਕੋਈ ਇਹਨਾਂ ਦਾ ਨਾ ਤਾਂ ਵੱਟ ਦਾ ਰੌਲਾ, ਨਾ ਜ਼ਮੀਨ ਦਾ ਰੌਲਾ, ਨਾ ਘਰ ਦਾ ਰੌਲਾ, ਬਸ ਈਗੋ ਦਾ ਰੌਲਾ। ਜੇ ਇਹਨਾਂ ਨੇ ਦੋਨਾਂ ਧਿਰਾਂ ਨੇ ਈਗੋ ਤਿਆਗਤੀ ਤਾਂ ਇਹ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਦਿਨ ਰਾਤ ਇੱਕ ਕਰ ਦੇਣਗੇ। ਜੇ ਅਕਾਲ ਤਖਤ ਵੱਲੋਂ ਕੋਈ ਹੁਕਮਨਾਮਾ ਜਾਰੀ ਹੋ ਜੇ, ਇਹਨਾਂ ਨੂੰ ਸੱਦ ਕੇ ਉੱਥੇ ਬੁਲਾ ਕੇ ਜੋ ਵੀ ਗੱਲ ਹੈ ਇਹਨਾਂ ਦਾ ਸਮਝੌਤਾ ਕਰਵਾ ਕੇ ਮਤਲਬ ਪ੍ਰਚਾਰ ਦੇ ਵਿੱਚ ਲਾਇਆ ਜਾਵੇ ਤਾਂ punjab ਵਾਸਤੇ ਕੋਈ ਚੰਗਾ ਦਿਨ ਹੋਏਗਾ।
ਜੀ। ਉੱਥੇ ਰਣਜੀਤ ਸਿੰਘ ਢੱਡਰੀਆਂਵਾਲ ਦਾ ਵੱਡਾ ਬਿਆਨ ਇਹ ਵੀ ਆਇਆ ਕਿ ਉਹਨਾਂ ਨੇ ਕਿਹਾ ਦਮਦਮੀ ਟਕਸਾਲ ਵਾਲੇ ਹਰਨਾਮ ਸਿੰਘ ਜੀ ਆ ਕੇ ਅਕਾਲ ਤਖਤ ਤੇ ਆਪਣੀ ਮਾਫੀ ਕਬੂਲ ਕਰਨ।
ਦੇਖੋ ਜੀ, ਹੁਣ ਇਹਦੇ ਕੋਲੇ ਤਾਂ ਕੀ ਅਧਿਕਾਰ ਹੈ ਵੀ ਕਿਸੇ ਨੂੰ ਕਹਿ ਸਕਦਾ? ਜਥੇਦਾਰ ਸਾਹਿਬ ਕਹਿ ਸਕਦੇ ਨੇ ਵੀ ਉਹ ਜੇ ਕੋਈ ਗੱਲ ਹੈਗੀ ਤਾਂ ਉੱਥੇ ਬੁਲਾ ਕੇ ਇਹ ਉੱਥੇ ਆਪਦੇ ਜਿਹੜੀਆਂ ਕੋਈ ਕੰਪਲੇਂਟਾਂ ਨੇ ਉਹ ਦੱਸ ਕੇ ਆਇਆ ਹੋਊਗਾ, ਉਹਨਾਂ ਨੂੰ ਜਿਸ ਤਰ੍ਹਾਂ ਠੀਕ ਲੱਗੂਗਾ ਪੰਜ ਸਿੰਘ ਸਾਹਿਬਾਨ ਨੇ ਸਾਰੇ ਬੈਠ ਕੇ ਜੇ ਉਹਨਾਂ ਨੂੰ ਲੱਗਿਆ ਵੀ ਧੁੰਮੇ ਨੂੰ ਬੁਲਾਉਣਾ ਤਾਂ ਉਹ ਬੁਲਾ ਲੈਣਗੇ।
ਹੂੰ
ਮਤਲਬ ਇਹਦੇ ਕਹਿਣ ਨਾਲ ਥੋੜੀ ਗੱਲ ਬਣਦੀ, ਇਹ ਕਿਹੜਾ ਕੋਈ ਸ਼ਰੀਕੇਬਾਜ਼ੀ ਹੈ, ਇਹ ਤਾਂ ਮਤਲਬ ਸ਼ਰੀਕੇਬਾਜ਼ੀ ਵਾਲੀ ਜਾਂ ਬੱਚਿਆਂ ਵਾਲੀ ਗੱਲ ਦੇ ਵਿੱਚ ਪੈ ਗਿਆ।
ਹੂੰ
ਮਤਲਬ ਇਸ ਤਰ੍ਹਾਂ ਦੀ ਨਹੀਂ ਕਰਨੀ ਚਾਹੀਦੀ, ਇਹਨੂੰ ਆਪਦੇ ਵਾਲਾ ਆਪਦਾ ਸੁਧਾਰ ਕਰਨਾ ਚਾਹੀਦਾ ਹੁੰਦਾ। ਸਿੱਖ ਧਰਮ ਇਹੀ ਸਿੱਖਿਆ ਦਿੰਦਾ ਹੈ ਵੀ ਤੁਸੀਂ ਆਪ ਆਪਣਾ ਸੁਧਾਰ ਕਰੋ, ਦੂਜੇ ਦਾ ਸੁਧਾਰ ਤਾਂ ਆਪ ਹੀ ਹੋ ਜਾਊਗਾ।
ਜੀ
ਜਿੰਨਾ ਚਿਰ ਤੁਸੀਂ ਆਪਦਾ ਮਤਲਬ ਤਿਆਗ, ਜਿਹੜੀਆਂ ਇਹ ਹਉਮੈ ਇਸ ਦਾ ਤਿਆਗ ਨਹੀਂ ਕਰਦੇ, ਓਨਾ ਚਿਰ ਕੱਲੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਜਿੰਨਾ ਚਿਰ ਮਤਲਬ ਇਹਨਾਂ ਦੇ ਮਨਾਂ ਦੇ ਵਿੱਚੋਂ ਮੈਂ ਨਹੀਂ ਨਿਕਲਦੀ ਤਾਂ ਇਹਨਾਂ ਦੇ ਜਿਹੜੇ ਲੜਾਈਆਂ ਝਗੜੇ ਕਲੇਸ਼ ਨੇ ਉਹ ਇਸੇ ਤਰ੍ਹਾਂ ਰਹਿਣਗੇ।
ਜੀ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ ਸ਼ੁਕਰੀਆ ਜੀ।
ਧੰਨਵਾਦ।
ਸੋ ਇਹ ਸੀ ਰਜਿੰਦਰ ਜੀ ਮਾਨਸਾ ਤੋਂ ਸਾਡੇ ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਰਣਜੀਤ ਸਿੰਘ ਢੱਡਰੀਆਂਵਾਲੇ ਦੇ ਨਾਲ ਆਪਣੇ ਨਾਲ ਗੱਲਬਾਤ ਕੀਤੀ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੇ ਉੱਥੇ ਹੀ ਰਣਜੀਤ ਸਿੰਘ ਢੱਡਰੀਆਂਵਾਲੇ ਦਾ ਜਿਹੜੇ ਇੱਕ ਬਿਆਨ ਸਾਹਮਣੇ ਆਇਆ ਹੈ, ਉਹਨਾਂ ਨੇ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਮਾਫੀ ਮੰਗ ਲਵੋ ਆ ਕੇ। ਹਾਲਾਂਕਿ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਆਪਣੇ ਸਿੱਧੇ ਰਸਤੇ ਪਓ ਤੇ ਤੁਹਾਨੂੰ ਕੋਈ ਮਾਫੀ ਮੰਗਦਾ ਜਾਂ ਨਹੀਂ ਮੰਗਦਾ ਉਹਦੇ ਵਿੱਚ ਤੁਸੀਂ ਕੀ ਲੈਣਾ। ਪਰ ਇੱਥੇ ਹੀ ਸ਼ਲਾਘਾਯੋਗ ਨਾਲ ਹੀ ਕਦਮ ਹੈ ਕੁਲਦੀਪ ਸਿੰਘ ਗੜਗੱਜ ਜੀ ਦਾ, ਜਿੱਥੇ ਕਿ ਉਹਨਾਂ ਨੇ ਉਹਨਾਂ ਦੇ ਧਰਮ ਪ੍ਰਚਾਰ ਦੇ ਉੱਪਰ ਰੋਕ ਲਗਾਈ ਦਿੱਤੀ ਕੀਤੀ ਗਈ ਸੀ ਕਈ ਲੰਬੇ ਸਮੇਂ ਦੇ ਵਿੱਚੋਂ, ਤੇ ਜਿੱਥੇ ਕਿ ਸੰਗਤਾਂ ਉਹਨਾਂ ਨੂੰ ਸੁਣਨ ਦੇ ਲਈ ਵੀ ਬੇਤਾਬ ਸੀਗੀਆਂ ਤੇ ਸੰਗਤਾਂ ਦੇ ਲਈ ਵੀ ਇੱਕ ਰਾਹਤ ਹੈ ਜੋ ਕਿ ਉਹਨਾਂ ਨਾਲ ਇੱਕ ਲੰਮੇ ਸਮੇਂ ਦੇ ਤੋਂ ਜੁੜੇ ਹੋਏ ਸੀ, ਤੇ ਉਹਨਾਂ ਨੂੰ ਜਦੋਂ ਦੁਬਾਰਾ ਉਸੇ ਤਰ੍ਹਾਂ ਭਰਪੂਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਦੀਵਾਨ ਸਜੇ ਹੋਏ ਮਿਲਣਗੇ, ਪ੍ਰਚਾਰ ਉਹੀ ਮਿਲੇਗਾ, ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਸਾਡੇ ਧਰਮ ਦੇ ਨਾਲ ਉਹ ਲੋਕ ਟੁੱਟੇ ਹੋਏ ਨੇ ਉਹ ਦੁਬਾਰਾ ਜਿਹੜੇ ਜੁੜਨਾ ਸ਼ੁਰੂ ਹੋ ਜਾਣਗੇ। ਕਿਉਂਕਿ ਕਈ ਵਾਰ ਕਿਸੇ ਦੀ ਕਹੀ ਗੱਲ ਸਾਡੇ ਜ਼ਿਹਨ ਦੇ ਵਿੱਚ ਘਰ ਕਰ ਜਾਂਦੀ ਹੈ ਤੇ ਕਈ ਵਾਰ ਕਿਸੇ ਦੀ ਕਹੀ ਗੱਲ 'ਚ, ਕਿਸੇ ਚਹੇਤੇ ਦੀ ਕਹੀ ਗੱਲ ਅਸੀਂ ਮੰਨ ਵੀ ਲੈਂਦੇ ਹਾਂ, ਤੇ ਸਾਡੇ ਨਾਲ ਜੇਕਰ ਕੋਈ ਬੈਠਾ ਖੜਾ ਵੀ ਹੋਵੇ ਤੇ ਜੇਕਰ ਉਹ ਵੀ ਉਸ ਪ੍ਰਚਾਰ ਨੂੰ ਸੁਣਦਾ ਹੋਵੇ ਤਾਂ ਕਈ ਵਾਰ ਕਿਸੇ ਦੇ ਮਨ ਦੇ ਵਿੱਚ ਖਿਆਲ ਆ ਜਾਂਦਾ ਵੀ ਅਸੀਂ ਵੀ ਆਪਣੀ ਜ਼ਿੰਦਗੀ ਨੂੰ ਜਿਹੜੇ ਕਿ ਗੁਰੂ ਲੜ ਲਾ ਲਈਏ ਤੇ ਅਸੀਂ ਆਪਣੀ ਜ਼ਿੰਦਗੀ ਦਾ ਅੱਗੇ ਆਉਣ ਦਾ ਸੁਧਾਰ ਕਰ ਲਈਏ। ਜਿਹੜਾ ਲਗਾਤਾਰ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ, ਈਸਾਈ ਧਰਮ ਵੱਲ ਜਾ ਰਹੇ ਨੇ ਜਾਂ ਕਿਸੇ ਹੋਰ ਧਰਮ ਦੇ ਵੱਲ ਜਾ ਰਹੇ ਨੇ, ਸਭ ਤੋਂ ਵੱਡਾ ਸਾਨੂੰ ਘਾਟਾ ਇਹੀ ਮਹਿਸੂਸ ਹੋ ਰਿਹਾ ਕਿ ਸਾਡੇ ਜਿਹੜੇ ਪਹਿਲਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਇੱਕ ਵੱਡੇ ਪੱਧਰ ਦੇ ਦੀਵਾਨ ਸਜਾਏ ਜਾਂਦੇ ਹੁੰਦੇ ਸੀ, ਸਾਡੇ ਸਿੱਖ ਧਰਮ ਦੇ ਬਾਰੇ ਪ੍ਰਚਾਰ ਕੀਤਾ ਜਾਂਦਾ ਸੀ, ਸਾਡੇ ਗੁਰੂਆਂ ਦੀਆਂ, ਸਾਡੇ ਸ਼ਹੀਦਾਂ ਦੀਆਂ ਸ਼ਹੀਦੀਆਂ ਦੱਸੀਆਂ ਜਾਂਦੀਆਂ ਸੀਗੀਆਂ, ਉਹਨਾਂ ਦੇ ਪਰਿਵਾਰਾਂ ਦੇ ਉੱਪਰ ਕੀ ਕੀ ਮੁਸੀਬਤਾਂ ਆਈਆਂ ਨੇ ਉਹ ਦੱਸੀਆਂ ਜਾਂਦੀਆਂ ਸੀ, ਤਾਂ ਉਹਨਾਂ ਦੇ ਮੁਕਾਬਲੇ ਦੇ ਵਿੱਚ ਜਿਹੜੀਆਂ ਸਾਡੀਆਂ ਆਮ ਜ਼ਿੰਦਗੀ ਦੇ ਵਿੱਚ ਛੋਟੀਆਂ-ਛੋਟੀਆਂ ਮੁਸੀਬਤਾਂ ਨੇ ਤਾਂ ਬਹੁਤ ਛੋਟੀਆਂ ਨੇ। ਜੇਕਰ ਉਹਨਾਂ ਦਾ ਸੰਘਰਸ਼ ਦੇਖਦੇ ਹਾਂ ਤਾਂ ਅਸੀਂ ਇੱਕ ਪਲਾਂਘ ਵੀ ਨਹੀਂ ਪੱਟ ਸਕਦੇ, ਤਾਂ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਹੀ ਸੁਖਾਲੇ ਹਾਂ ਉਹਨਾਂ ਦੇ ਅੱਗੇ। ਤਾਂ ਉਹਨਾਂ ਨੇ ਤਾਂ ਐਡੀਆਂ ਐਡੀਆਂ ਕੁਰਬਾਨੀਆਂ ਦਿੱਤੀਆਂ ਨੇ, ਆਪਣੇ ਬੱਚੇ, ਆਪਣਾ ਪਰਿਵਾਰ ਸਾਰਾ ਹੀ ਬਾਹਰ ਛੱਡਿਆ ਉਹਨਾਂ ਨੇ ਧਰਮ ਦੇ ਲਈ, ਤੇ ਸਾਡੇ ਪੰਜਾਬ ਜਿਹੜਾ ਧਰਮ ਨੂੰ ਹੀ ਛੱਡ ਕੇ ਕਿਸੇ ਹੋਰ ਧਰਮ ਨੂੰ ਅਪਣਾ ਰਿਹਾ। ਸੋ ਇਸ ਦੇ ਲਈ ਹੀ ਰਣਜੀਤ ਸਿੰਘ ਦਾ ਦਾ ਦੁਬਾਰਾ ਪ੍ਰਚਾਰ ਕਰਨਾ ਮੈਨੂੰ ਲੱਗਦਾ ਵੀ ਕਾਫੀ ਹੱਦ ਤੱਕ ਜ਼ਰੂਰੀ ਸੀਗਾ, ਤੇ ਸੰਗਤਾਂ ਨੂੰ ਵੀ ਖੁਸ਼ੀ ਹੋਈ ਹੋਏਗੀ ਜਿਹੜਾ ਰਣਜੀਤ ਸਿੰਘ ਦੇ ਉੱਪਰੋਂ ਰੋਕ ਲਗਾਈ ਗਈ ਹੈ, ਤੇ ਇੱਕ ਦਰਬਾਰ ਸਾਹਿਬ ਜਿਹੜਾ ਉਹਨਾਂ ਨੂੰ ਜਾਣ ਦੀ ਇੱਕ ਤਲਖੀ ਹੁੰਦੀ ਸੀ, ਉੱਥੇ ਮੱਥਾ ਟੇਕਣ ਦੀ ਇੱਕ ਰਣਜੀਤ ਸਿੰਘ ਨੂੰ ਪਰਮਿਸ਼ਨ ਨਹੀਂ ਸੀਗੀ, ਉਹ ਦੁਬਾਰਾ ਉਹ ਚੀਜ਼ਾਂ ਹੋਈਆਂ ਨੇ। ਤਾਂ ਉਹ ਸਭ ਗੁਰੂ ਘਰ ਸਭ ਦਾ ਸਾਂਝਾ ਹੁੰਦਾ, ਤੇ ਉੱਥੇ ਕਦੋਂ ਕੋਈ ਵੀ ਜਾ ਕੇ ਨਤਮਸਤਕ ਹੋ ਸਕਦਾ ਹੈ। ਤੇ ਜਦੋਂ ਸੰਤ ਰਣਜੀਤ ਸਿੰਘ ਨੂੰ ਉੱਥੇ ਬੁਲਾਇਆ ਗਿਆ ਤੇ ਮੈਨੂੰ ਲੱਗਦਾ ਸਭ ਤੋਂ ਵੱਡੀ ਰਾਹਤ ਦੀ ਗੱਲ ਇਹੀ ਹੈ ਕਿ ਤੁਸੀਂ ਉੱਥੇ ਗਏ ਹੋ, ਮਾਫੀ ਮੰਗੀ ਹੈ ਆਪਣੇ ਅਪਸ਼ਬਦਾਂ ਦੀ, ਤੇ ਤੁਹਾਨੂੰ ਉੱਥੇ ਨਤਮਸਤਕ ਹੋਣ ਲਈ ਬੁਲਾਇਆ ਗਿਆ, ਹੋਏ ਹੋ, ਤੇ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਵੀ ਕੋਈ ਹੋਰ ਹੋ ਨਹੀਂ ਸਕਦੀ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਫੁਰਨਾ ਜਿਹੜਾ ਉਹ ਦੁਬਾਰਾ ਫੇਰ ਫੁਰਿਆ। ਜਿਸ ਚੀਜ਼ ਤੇ ਰੋਕ ਲਗਾਈ ਗਈ ਸੀ ਤੇ ਉਹ ਚੀਜ਼ ਦੁਬਾਰਾ ਤੁਹਾਡੀ ਸ਼ੁਰੂ ਕਰ ਦਿੱਤੀ ਗਈ ਹੈ, ਤੇ ਉਮੀਦ ਕਰਦੇ ਹਾਂ ਕਿ ਲੋਕ ਉਸੇ ਤਰ੍ਹਾਂ ਹੀ ਗੁਰੂਆਂ ਦੇ ਨਾਲ, ਸਾਡੇ ਧਰਮਾਂ ਦੇ ਨਾਲ, ਸਾਡੇ ਸ਼ਹੀਦੀਆਂ ਜਿਨ੍ਹਾਂ ਨੇ ਦਿੱਤੀਆਂ ਸਾਡੇ ਗੁਰੂਆਂ ਪੀਰਾਂ ਨੇ, ਤੇ ਉਹਨਾਂ ਦੇ ਨਾਲ ਦੁਬਾਰਾ ਧਰਮ ਦੇ ਨਾਲ ਸਾਡੇ ਨਾਲ ਜੁੜਨਗੇ। ਤੇ ਇਸ ਦੇ ਨਾਲ ਹੀ ਦੋਸਤੋ ਮੈਨੂੰ ਦੇਵੋ ਹੁਣ।